ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ, ਅੱਜ ਬਾਬਾ ਬੁੱਢਾ ਸਾਹਿਬ ਰੋਡ ਤੋਂ 10 ਰੁਪਏ ਗਿੱਲਾਂ ਤੋਂ ਵਾਪਸੀ ਅੰਮ੍ਰਿਤਸਰ ਸਾਹਿਬ ਹੋ ਰਹੀ ਹੈ। ਬੜਾ ਮਨ ਝੂਰ ਰਿਹਾ ਹੈ, ਦੁਖੀ ਹੋ ਰਿਹਾ ਹੈ ਕਿ ਜਿਸ ਮਿੱਟੀ ਨੂੰ, ਜ਼ਮੀਨ ਨੂੰ ਮਾਤਾ ਧਰਤ ਮਹਤ ਗੁਰੂ ਨਾਨਕ ਸਾਹਿਬ ਨੇ ਮਾਂ ਦਾ ਦਰਜਾ ਦਿੱਤਾ, ਉਸ ਮਾਂ ਦਾ, ਉਸ ਜ਼ਮੀਨ ਦਾ ਅਸੀਂ ਕੀ ਹਸ਼ਰ ਕਰ ਰਹੇ ਹਾਂ ਅੱਜ ਦੇ ਸਮੇਂ ਵਿੱਚ। ਦੇਖ ਕੇ ਮਨ ਦੁਖੀ ਹੋ ਰਿਹਾ ਹੈ। ਜੋ ਰੁੱਖ ਪੇੜ ਲਗਾਏ ਨੇ ਵਾਤਾਵਰਨ ਨੂੰ ਠੰਡਿਆਂ ਰੱਖਣ ਲਈ, ਛਾਂ ਲਈ, ਉਹ ਸਾਰੇ ਪੇੜ ਵੀ ਇਹ ਜੋ ਅੱਗ ਲਾਈ ਹੈ ਕਣਕ ਦੀ ਕਟਾਈ ਤੋਂ ਬਾਅਦ ਨਾੜ ਨੂੰ, ਉਹਦੇ ਨਾਲ ਪੇੜਾਂ ਦਾ ਹਾਲ ਵੀ ਬਹੁਤ ਬੁਰਾ ਹੋ ਗਿਆ ਹੈ, ਸੜ ਗਏ ਨੇ। ਤੇ ਇਹ ਸੋਚਣ ਦਾ ਵਿਸ਼ਾ ਹੈ ਕਿ ਪੰਜਾਬ ਨੂੰ ਅਸੀਂ ਹਰਿਆ ਭਰਿਆ ਬਣਾਉਣ ਦੀ ਗੱਲ ਕਰ ਰਹੇ ਹਾਂ, ਰੁੱਖ ਲੱਗਦੇ ਆ, ਜੰਗਲ ਵੀ ਲਾ ਰਹੇ ਹਾਂ, ਲੇਕਿਨ ਦੂਜੇ ਪਾਸੇ ਜੋ ਅਸੀਂ ਅੱਗ ਲਾ ਕੇ ਪੈਲੀਆਂ ਵਿੱਚ ਜੋ ਅਸੀਂ ਆਪਣੀ ਕੁਦਰਤ ਦਾ, ਮਿੱਟੀ ਦਾ ਹਸ਼ਰ ਕਰ ਰਹੇ ਹਾਂ, ਮਾਂ ਦਾ ਹਸ਼ਰ ਕਰ ਰਹੇ ਹਾਂ, ਇਹ ਆਉਣ ਵਾਲੇ ਸਮੇਂ 'ਚ ਸਾਧ ਸੰਗਤ ਜੀ ਟੈਂਪਰੇਚਰ ਤੇ 55 ਡਿਗਰੀ ਤੱਕ ਚੱਲ ਜਾਣਾ। ਅੱਜ 45 ਤੇ ਹੀ ਤਰਾਹ ਤਰਾਹ ਕਰ ਉੱਠੀ ਹੈ ਸੰਗਤ, ਲੂ ਚੱਲ ਰਹੀ ਹੈ, ਬੁਰਾ ਹਾਲ ਹੈ। ਤੇ ਜੇ ਇਹ 55 ਤੱਕ ਚਲੇ ਗਿਆ ਤੇ ਮੇਰੇ ਹਿਸਾਬ ਨਾਲ ਜ਼ਿੰਦਗੀ ਤੇ ਬੜਾ ਵੱਡਾ ਰਿਸਕ ਆ ਜਾਏਗਾ। ਸੋ ਸੰਭਾਲੀਏ, ਬਹੁਤ ਸੋਹਣੀ ਕੁਦਰਤ ਨੇ ਸਾਨੂੰ ਨਿਆਮਤਾਂ ਦਿੱਤੀਆਂ ਨੇ, ਬੜੀ ਟੈਕਨੋਲੋਜੀ ਆ ਗਈ ਹੈ। ਇਹ ਅੱਗ ਲਾਉਣ ਦਾ ਜੋ ਇੱਕ ਸੌਖਾ ਕੰਮ ਅਸੀਂ ਆਰੰਭ ਲਿਆ, ਇਹਨੂੰ ਠੱਲ੍ਹ ਪਾਈਏ ਤੇ ਕੁਦਰਤ ਦੀ ਜਿਹੜੀ ਕਰੋਪੀ, ਜਿਸ ਤਰ੍ਹਾਂ ਪਿਛਲੇ ਸਮੇਂ 'ਚ ਕੋਵਿਡ ਆਇਆ ਹੈ ਜਾਂ ਹੋਰ ਜੋ ਵੀ ਦੁਰਘਟਨਾਵਾਂ ਹੋ ਰਹੀਆਂ ਹਨ, ਉਹਦਾ ਰੀਜ਼ਨ ਮੇਨ ਇਹੋ ਹੈ ਕਿ ਅਸੀਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ। ਇਹਨਾਂ ਤੋਂ ਬਚੀਏ ਤੇ ਕੁਦਰਤ ਦੀ ਸੇਵਾ ਸੰਭਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਇਹਦਾ ਹੱਲ ਹੀ ਕੋਈ ਨਹੀਂ ਹੁਣ ਮੇਰੇ ਹਿਸਾਬ ਨਾਲ। ਦੇਖੋ ਕੀ ਹਾਲਾਤ ਨੇ। ਨਾ ਤੇ ਮੌਤ ਹੈ। ਇਹ ਮੇਨ ਰੋਡ ਦੇ ਉੱਤੇ ਇਹ ਹਾਲਾਤ ਹੈ ਤੇ ਅੰਦਰ ਜਾ ਕੇ ਪਿੰਡ ਦੇ ਕੀ ਹਾਲਾਤ ਨੇ।